ਤੁਮੀ ਪਾਚਾ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਦਾ ਜਨਮ 1621 ਵਿੱਚ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਹੋਇਆ ਹੈ ਪਿਤਾ ਸ੍ਰੀ ਹਰਗੋਬਿੰਦ ਸਾਹਿਬ ਜੀ ਤੇ ਮਾਤਾ ਨਾਨਕੇ ਦੀ ਕੋਖੋ ਅੱਜ ਦਾ ਦਿਨ ਬਹੁਤ Hindu ਧਰਮਵਾਦ ਦੀ ਰੱਖਿਆ ਦੇ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਹੈ ਜਦੋਂ ਔਰੰਗਜ਼ੇਬ ਸਾਰਿਆਂ ਨੂੰ ਜ਼ਬਰੀ ਮੁਸਲਮਾਨ ਬਣਾ ਰਿਹਾ ਸੀ ਤਾਂ ਸਾਰੇ Hindu ਇਕੱਠੇ ਹੋ ਕੇ ਕਨਵੀਰੀ ਪੰਡਤ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਕਤ ਸਤਿਕਾਰ ਸ੍ਰੀ ਹਰਮੰਦਰ ਸਾਹਿਬ ਵਿਖੇ ਮੌਜੂਦਾਂ ਦੱਸਦੇ ਕਿ ਅੱਜ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਅੱਜ ਨਵੀਂ ਪਾਸ਼ਾਹੀ ਤਾਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਸੋਸ ਤੋਂ ਲੈ ਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ ਸ੍ਰੀ ਹਰਮੰਦਰ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਰੁੱਕਰਵਾ ਦਿੰਦੇ ਆ ਸੋ ਦੱਸਦੇ ਕਿ ਦਿੱਲੀ ਦੇ ਵਿੱਚ ਚਾਂਦਨੀ ਚੌਂਕ ਸੰਗਤਾਂ ਦੇ ਖਾਤਰ ਕੈਲੀ ਨੇ ਕਿ ਆਪਣਾ ਬਲੀਦਾਨ ਦਿੱਤਾ ਸੋ ਉਸ ਨੂੰ ਲੈ ਕੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਸ ਸਾਹਿਬ ਵਿਖੇ ਮੌਜੂਦ ਹੈਗੇ ਆ ਮੌਜੂਦ ਹੈਗਾ ਗੁਰਦੁਆਰਾ ਸਾਹਿਬ ਸੋ ਇੱਥੇ ਵੀ ਵੱਡੀ ਗਿਣਤੀ ਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਆਪਾਂ ਸੰਗਤਾਂ ਨਾਲ ਗੱਲਬਾਤ ਕਰਾਂਗੇ ਕਿ ਆਛਦੇ ਦਿਹਾੜੇ ਨੂੰ ਕਿਵੇਂ ਮੁੱਖ ਮੰਨਦੇ ਨੇ ਕੀ ਇਤਿਹਾਸ ਹੈ ਅੱਜ ਦਾ ਸੰਗਤਾਂ ਨਾਲ ਗੱਲਬਾਤ ਕਰਦੇ ਆਂ ਯਾਕਰ ਕੀ ਖੜਾ ਬਾਬਾ ਵੈਗੁਰਜੀ ਕੀ ਖਾਲਸਾ ਵੈਗੁਰਜੀ ਕੀ ਪਤ ਹੈ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਪਤ ਹੈ ਬਾਬਾ ਜੀ ਅੱਜ ਨਵੀ ਪਾਸ਼ਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆਪਾਂ ਕੀ ਇਤਿਹਾਸ ਹੈ ਅੱਜ ਦੇ ਦਿਨ ਦਾ ਉਹਦੇ ਬਾਰੇ ਸੰਤਨ ਨੂੰ ਜਾਣੂ ਕਰਵਾਉਣਾ ਹੈ ਨਵੀ ਪਾਸ਼ਾ ਸ੍ਰੀ ਗੁਰ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਦਾ ਜਨਮ 1621 ਵਿੱਚ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਹੋਇਆ ਹੈ ਪਿਤਾ ਸ੍ਰੀ ਹਰਗੋਬਿੰਦ ਸਾਹਿਬ ਜੀ ਤੇ ਮਾਤਾ ਨਾਨਕੇ ਜੀ ਕੋਖੋ ਅੱਜ ਦਾ ਦਿਨ ਬਹੁਤ Hindu ਧਰਮਵਾਦ ਦੀ ਰੱਖਿਆ ਦੇ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਹੈ ਜਦੋਂ ਔਰੰਗਜ਼ੇਬ ਸਾਰਿਆਂ ਨੂੰ ਜਬਰੀ ਮੁਸਲਮਾਨ ਬਣਾ ਰਿਹਾ ਸੀ ਤਾਂ ਸਾਰੇ ਹਿੰਦੂ ਇਕੱਠੇ ਹੋ ਕੇ ਕਸ਼ਵੀਰੀ ਪੰਡਤ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਗਏ ਉਹ ਕਹਿੰਦੇ ਸਾਡੀ ਤੁਸੀਂ ਰੱਖਿਆ ਕਰੋ ਤੇ ਜਦੋਂ ਕੋਈ ਮਹਾਨ ਪੁਰਸ਼ ਸ਼ਹੀਦੀ ਦੇਵੇ ਤਾਂ ਹੀ ਅਸੀਂ ਬਚ ਸਕਦੇ ਹਾਂ ਤੇ ਨਵੇਂ ਨਵੇਂ ਪਾਸ਼ਾ ਜੀ ਨੇ ਕਿਹਾ ਕਿ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਜੀ ਗੁਰਤੇਗ ਭਾਦਰ ਜੀ ਸ਼ੀਧੀ ਦੇ ਦੇਣ ਤਾਂ ਤੁਸੀਂ ਜਿਹੜਾ ਹੈਗਾ ਵੈ ਸਾਨੂੰ ਤੰਗ ਨਹੀਂ ਕਰੋਗੇ ਜੇ ਉਹ ਮੁਸਲਮਾਨ ਬਣਨ ਲਈ ਤਿਆਰ ਹੋ ਜਾਣ ਤਾਂ ਸਾਰੀ ਜਿਹੜੀ ਹੈਗੀ ਐ ਅਸੀਂ ਵੀ ਮੁਸਲਮਾਨ ਬਣ ਜਾਵਾਂਗੇ ਜੇ ਜੇ ਸਾਡਾ ਗੁਰੂ ਜਿਹੜਾ ਹੈਗਾ ਵੈ ਉਹ ਸ਼ੀਧੀ ਦੇ ਕੇ ਤੇ ਸਾਨੂੰ ਬਚਾ ਸਕਦਾ ਵੈ ਤਾਂ ਇਸ ਲਈ ਉਹਨਾਂ ਨੇ ਉਹਨਾਂ ਦੇ ਗੁਰੂ ਗੋਬਿੰਦ ਸਿੰਘ ਜਦੋਂ ਉਹਨਾਂ ਦੀ ਉਮਰ ਸਿਰਫ 9 ਸਾਲ ਸੀ ਉਹਨਾਂ ਨੇ ਕਿਹਾ ਪਿਤਾ ਜੀ ਤੁਹਾਡੇ ਤੋਂ ਵੱਧ ਮਹਾਂਪੁਰਸ਼ ਹੋਰ ਕੋਣ ਹੋ ਸਕਦਾ ਹੈ Hindu ਧਰਮ ਦੀ ਰੱਖਿਆ ਲਈ ਉਹਨਾਂ ਨੇ 1675 ईसवी ਵਿੱਚ ਗੁਰਦਰਾ ਫੀਸਕੰਦ ਸਾਹਿਬ ਵਿਖੇ ਆਪਣੀ ਸ਼ਹੀਦੀ ਦਿੱਤੀ ਅਤੇ ਸਾਰੀ Hindu ਨੂੰ Hindu ਨੂੰ ਬਚਾਇਆ ਅੱਜ ਇਹ ਅੱਜ ਅੱਜ ਜੇ ਨੀਤ ਅਸਾਰੀ ਜਿਹੜੀ ਹੈ ਜੀ ਨਾ ਅੱਜ ਇਹ ਦੇਸ਼ ਨਾ ਹੁੰਦਾ ਅੱਜ ਕੋਈ ਵੀ ਨਾ ਹੁੰਦਾ ਸਾਰੇ ਮੁਸਲਮਾਨ ਹੁੰਦੇ ਇਹ ਉਹਨਾਂ ਦੀ ਜਿਹੜੀ ਕੁਰਬਾਨੀ ਜਿਹੜੀ ਦਿੱਤੀ ਹੈ ਇਹ ਅੱਜ ਦਾ ਇਹ ਇਤਿਹਾਸ ਹੈ ਸੂਹ ਹੋਰ ਸੰਗਤ ਨਾਲ ਗੱਲਬਾਤ ਕਰਦੇ ਆਂ ਮੈਂ ਵਾਈਗੁਰੂ ਜੀ ਕੇ ਖਾਲਸਾ ਵੈਗ ਜੀ ਕੀ ਫਤ ਜੀ ਵਾਈਗੁਰੂ ਜੀ ਕੇ ਖਾਲਸਾ ਵੈਗ ਜੀ ਕੀ ਕੀ ਨਾਮ ਤੁਹਾਡਾ ਗਗਨਦੀਪ ਕੋਰ ਕਿਹੜੀ ਜਗ੍ਹਾ ਤੋਂ ਆਇਓ ਨਵਾਂ ਸ਼ਹਿਰ ਨਵਾਂ ਸ਼ਹਿਰ ਤੋਂ ਆਇਓ ਅੱਜ ਨਵੀਂ ਪਾਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਤੁਸੀਂ ਨਹੀਂ ਮੇਕਸ ਨਹੀਂ ਉਹਨਾਂ ਦੀ ਸ਼ਹਾਦਤ ਨੂੰ ਅੱਜ ਯਾਦ ਕਰਦੇ ਉਹਨਾਂ ਨੇ ਸ਼ਹੀਦੀ ਦਿੱਤੀ ਸੀਗੀ ਹਿੰਦੂ ਧਰਮ ਦੇ ਖਾਤਰ ਕਸ਼ਮੀਰੀ ਪੰਡਤਾਂ ਨੂੰ ਬਚਾਇਆ ਸੀ ਜ਼ਬਰਦਸਤੀ ਮੁਗਲ ਬਣਾਇਆ ਜਾ ਰਿਹਾ ਸੀ ਮੁਸਲਮਾਨ ਬਣਾਇਆ ਜਾ ਰਿਹਾ ਸੀ ਸੋ ਗੁਰੂ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ ਹੈ ਨਾ ਕਿ ਆਪਣੇ ਧਰਮ ਵਾਸਤੇ ਹਿੰਦੂ ਧਰਮ ਵਾਸਤੇ ਉਸ ਬਾਰੇ ਕੀ ਕਹਿੰਦੇ ਤੁਸੀਂ ਕੀ ਬੱਛਣਾ ਜਾਣੇ ਆ ਤੇ ਇੱਕ ਬਾਦਰ ਸਾਹਿਬ ਜੀ ਦੀ ਸ਼ਹੀਦੀ ਬਾਰੇ ਤੁਸੀਂ ਦੱਸੋ ਥੋੜਾ ਹਾਂ ਦੀ ਉਹਨਾਂ ਦੀ ਸਿੱਧੀ ਹੋਈ ਸੀ ਦਿੱਲੀ ਵਿਖੇ ਹੋਈ ਸੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਤੇ ਨਾਰੂਨਾ ਦੇ ਸਿੰਘ ਸੀਗੇ ਭਾਈ ਮਨੀ ਸਿੰਘ ਵੀ ਹੋਰ ਵੀ ਸਿੰਘ ਸੀਗੇ ਭਾਈ ਦਿਆਲਾ ਜੀ ਉਹਨਾਂ ਨੂੰ ਸ਼ਹੀਦ ਕੀਤਾ ਨਾਲ ਤੇ ਤੁ ਬਾਪਾ ਜੀਵਨ ਸਿੰਘ ਜੀ ਉਹਨਾਂ ਦਾ ਸੀਸ ਲੈ ਕੇ ਆਏ ਤੇ ਬਲਖੀ ਸਾਹਿਬ ਬਣਜਾਰ ਜੀ ਦੇ ਘਰ ਵੇਖ ਉਹਨਾਂ ਦਾ ਧਰ ਦਾ ਸੰਸਕਾਰ ਕੀਤਾ ਗਿਆ ਘਰ ਦੇ ਸਮੇਤ ਤੇ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਜਨਮ ਕਹਿੰਦੇ ਆ ਉਹਨਾਂ ਨੂੰ ਅਨੰਦ ਅਨੰਦਪੁਰ ਸਾਹਿਬ ਦਸਵੇਂ ਬਾਦਸ਼ਾਹ ਕੋਲ ਸੀਸ ਲੈ ਕੇ ਗਏ ਉਹਨਾਂ ਦਾ ਤੇ ਤੁਹਾ ਮਰਨ ਨੇ ਉਹਨਾਂ ਨੂੰ ਗੜੇ ਨਾਲ ਲਗਾਇਆ ਸੀ ਹੋਰ ਤੁਸੀਂ ਕੀ ਪੁੱਛੋਗੇ ਹਾਂ ਸੋ ਬਾਈ ਬਿਲਕੁਲ ਵੱਡੀ ਗਿਣਤੀ ਚ ਸੰਕਤਾਂ ਨਤਮਸਤਕ ਹੋਰੀਆਂ ਨੇ ਅੱਜ ਦਾ ਦਿਨ ਕਹ ਲਿਏ ਕਿ ਗੁਰਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਿੱਤੀ ਸੀਗੀ ਸੋ ਇਹ ਤਸਵੀਰਾਂ ਸ੍ਰੀ ਹਰਮੰਦਰ ਸਾਹਿਬ ਦੀ ਇੱਕ ਵਾਰ ਰੋ ਕਰਵਾਦਣੇ ਆ ਸੋ ਤਸਵੀਰਾਂ ਚ ਦੇਖੋ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਅੱਜ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਰੀਆਂ ਨੇ ਵੱਡੀ ਗਿਣਤੀ ਚ ਸੰਗਤਾਂ ਪਹੁੰਚ ਰਹੀਆਂ ਹੈਗੀਆਂ ਨੇ ਸੋ ਜ਼ਰੂਰ ਆਪਾਂ ਹੋਰ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਸ਼ਹੀਦੀ ਦਿਹਾੜੇ ਸੰਬੰਧੀ ਕੀ ਕੀ ਜਿਹੜੇ ਖਾਸ ਜਿਹੜੀ ਅਰਦਾਸ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਗੱਲਬਾਤ ਕਰਦੇ ਆ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਬਤਿ ਜੀ ਕੀ ਨਾਮ ਤੁਹਾਡਾ ਬਲਦਰਾ ਸਿੰਘ ਜੀ ਕਿਹੜੀ ਜਗ੍ਹਾ ਤੋਂ ਆਇਓ ਸ੍ਰੀ ਮੁਕਤਸਰ ਸਾਹਿਬ ਮੁਕਤਸਰ ਸਾਹਿਬ ਤੋਂ ਆਇਓ ਨਵੀਂ ਪਾਸ਼ਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਇਹ ਆਪਣੇ ਸੀਸ ਜੀ ਤੋਂ ਹੀ ਇਹ ਦੁਆ ਤੇ ਹੀ ਸਰਬੱਤ ਦਾ ਭਲਾ ਸੋਚਿਆ ਜੀ। ਅੱਜ ਅਰਦਾਸ ਵੀ ਹੋਏਗੀ ਗੁਰਤੇਗ ਬਹਾਦਰ ਸਾਹਿਬ ਜੀ ਦੇ ਅੰਦਰ ਸ਼ਹਾਦਤ ਨੂੰ ਯਾਦ ਕੀਤਾ ਜਾਵੇਗਾ। ਹਾਂਜੀ ਸੰਗਤ ਬਹੁਤ ਦੂਰੋਂ ਦੂਰੋਂ ਚੱਲ ਕੇ ਆਈ ਹੈ ਜੀ। ਉਹ ਅੰਦਰ ਬਹੁਤ ਜਿਆਦਾ ਰਸ ਹੈਗਾ ਜੀ। ਦਰਸ਼ਨ ਦੀਦਾਰ ਹੀ ਕਰਦੇ ਹਾਂ। ਹਾਂਜੀ ਦਰਸ਼ਨ ਬਹੁਤ ਲੱਗ ਰਿਹਾ। ਦਰਸ਼ਨ ਕਰਕੇ ਬਹੁਤ ਮਨ ਨੂੰ ਸਕੂਨ ਮਿਲਦਾ ਜੀ। ਹਾਂਜੀ। ਕੁਝ ਬਾਬਸੀਗਾ ਪਹਿਲੇ ਕਿ ਸ਼੍ਰੀ ਰਮੰਦਰ ਸਾਹਿਬ ਜਾਣਾ ਆ ਸ਼ਹੀਦੀ ਦਿਹਾੜੇ ਸੰਬੰਧੀ ਆ ਉਦੋਂ ਕੁਝ ਬਣਿਆ ਸਾਨੂੰ ਨਹੀਂ ਉਹ ਇਹ ਉਦਦੇ ਪ੍ਰੋਗਰਾਮ ਬਣਦੇ ਸੀਗੇ ਜੀ ਬਿਲਕੁਲ ਵੱਡੀ ਗਿਣਤੀ ਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਸੰਗਤਾਂ ਦੇ ਵਿੱਚ ਅੱਜ ਜ਼ਰੂਰ ਉਤਸ਼ਾਹ ਹੈਗਾ ਆ ਅੰਦਰੂ ਦਰਸ਼ਨ ਦੇ ਦਾਰੇ ਕਰਕੇ ਪਹੁੰਚ ਰਹੀਆਂ ਹੈਗੀਆਂ ਨੇ ਗੱਲਬਾਤ ਕਰਦੇ ਆ ਮਿਰਜ਼ਾ ਵਾਹਿਗੁਰੂ ਜੀ ਦੇ ਖਾਲਸਾ ਜੀ ਜੀ ਪਤਾ ਹੈ ਜੀ ਕੀ ਨਾਮ ਮਿਰਜ਼ਾ ਤੁਹਾਡਾ ਸतीश ਕੁਮਾਰ ਜੀ ਜੀ ਨਵੀਂ ਪਾਸ਼ਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਅੰਦਰੂ ਦਰਸ਼ਨ ਦੇ ਦਾਰੇ ਕਰਕੇ ਆਏ ਕਿੱਦਾਂ ਦਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਜੀ ਸੱਡੀ ਇੱਕ ਬੱਚੇ ਦੀ ਥੋੜੀ ਮੰਨਤ ਜੀ ਸੀ ਸੋ ਅੱਜ ਅਸੀਂ ਸੁਖਨਾ ਵੀ ਲਾ ਕੇ ਆਏ ਆ ਸਾਨੂੰ ਬਹੁਤ ਵਧੀਆ ਜੀ ਅਰਜੁਨ ਆਰੇ ਤੇ ਸਾਡੀ ਬੇਟੀ ਦਾ ਜਦ ਸੁਖਨਾ ਸੀ ਪੂਰੀ ਕਰੇ ਛੇਦੀ ਤੇ ਆੜੀ ਸੋਰੀ ਤੇ ਸੁਖਨਾ ਪੂਰੀ ਹੋ ਗਈ ਸਾਡੀ ਰੱਬੇ ਨੇ ਤਰਕੀਆਂ ਬਖਸ਼ੇ ਹੋਰ ਜਨੀ ਸੰਗਤ ਤੇ ਐਸੇ ਸਭ ਨੂੰ ਚਰਦੀ ਕਲਜ ਰੱਖੇ ਪਰਮਾਤਮਾ ਬਾਕੀ ਪੰਦਰਸਤਿ ਆਬਖਸ਼ਾ ਤਾਂ ਬਿਲਕੁਲ ਸੰਗਤਾਂ ਜ਼ਰੂਰ ਅਜਨਤ ਮस्तक ਹੋ ਰਹੀਆਂ ਨੇ ਜਿੱਥੇ ਕਹਿ ਲਈਏ ਕਿ ਹੋਰ ਸਰਦਨਾ ਕਿ ਕੀ ਨਵੀਂ ਪਾਸ਼ਾ ਸ਼੍ਰੀ ਗੁਰੂ ਤੇਗ ਬਾਰ ਸਾਹਿਬ ਜੀ ਨੇ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਸ਼ਹੀਦੀ ਦਿਹਾੜੇ ਕੀ ਕਹਿਣਾ ਚਾਹੋਗੇ ਹਾਂਜੀ ਬਹੁਤ ਧੰਨਵਾਦ ਜੀ ਬਹੁਤ ਧੰਨਵਾਦ ਇਹ ਜਿਹੜੇ ਬਣਾਉਣਾ ਚਾਹੀਦਾ ਵਾ ਸੰਗਤਾਂ ਨੂੰ ਮਿਲ ਕਰਾ ਮੇ ਕਿਹਾ ਹੈ ਲੱਗਦਾ ਕਿ ਇਦਾਂ ਸੰਗਤਾਂ ਨੂੰ ਇਤਿਹਾਸ ਜਾਣੂ ਕਰਵਾਉਣਾ ਚਾਹੀਦਾ ਹੈ ਆਪਣੇ ਸਿੱਖ ਧਰਮ ਨੂੰ ਲੈ ਕੇ ਬਿਲਕੁਲ ਜਾਣੂ ਕਰਨਾ ਚਾਹੀਦਾ ਆਪਾਂ ਨੂੰ ਪੜ੍ਹਨਾ ਵੀ ਚਾਹੀਦਾ ਹੈ ਸਿੱਖਣੇ ਦੇਣਾ ਆਪਾਂ ਜੀ ਬਿਲਕੁਲ ਸੋ ਦੇਖ ਸਾਹਿਬ ਨਮਸਤਕ ਹੋਰੀ ਹੈ ਇਹ ਕੀ ਅੱਜ ਵੱਡਾ ਦਿਨ ਹੈ ਜਿੱਥੇ ਕਿ ਧਰਮ ਦੇ ਖਾਤਰ ਭਾਈ ਸੀ ਇੱਕ ਸ਼ਿਰਗੁਰ ਤੇ ਇੱਕ ਬਹਾਦਰ ਸਾਹਿਬ ਜੀ ਕੋਲ ਕਿ ਹਨੂ ਬਚਾਇਆ ਜਾਵੇ ਧਰਮ ਦੇ ਖਾਤਰ ਉਹਨਾਂ ਨੇ Hindu ਧਰਮ ਦੇ ਖਾਤਰ ਉਹਨਾਂ ਨੇ ਆਪਣਾ ਸੀਸ ਜਿਹੜਾ ਸੀ ਉਹ ਦਿੱਤਾ ਸੀ ਆਪਣਾ ਬਲੀਦਾਨ ਦਿੱਤਾ ਸੀਗਾ ਸੋ ਜ਼ਰੂਰ ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੀਆਂ ਪਈਆਂ ਨੇ ਸੰਗਤਾਂ ਸੰਗਤਾਂ ਇੱਥੇ ਪਹੁੰਚ ਕੇ ਸ਼ਰਧਾ ਭਾਵਨਾਵਾਂ ਨਾਲ ਅਰਦਾਸ ਕਰ ਰਹੀਆਂ ਨੇ ਸੋ ਅਸੀਂ ਵੀ ਇਹੀ ਸੁਨੇਹਾ ਦਿੰਨੇ ਆ ਲੋਕਾਂ ਨੂੰ ਕਿ ਆਪਣੇ ਇਤਿਹਾਸ ਸਿੱਖ ਪਰਚਾਰ ਹੈਗੇ ਨੇ ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਸਿੱਖ ਦੇ ਪ੍ਰਕਾਰ ਦਿੱਤੀ ਗਈ ਹੈ ਸੰਤਾ ਨੂੰ ਸਿੱਖ ਇਤਿਹਾਸ ਜ਼ਰੂਰ ਜਾਣੂ ਕਰਵਾਇਆ ਜਾਵੇ ਏਦਾਂ ਦੇ ਕੋਈ ਪ੍ਰੋਗਰਾਮ ਉਲੀਕੇ ਜਾਣ ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਇਤਿਹਾਸ ਜਿਹੜੇ ਨੇ ਸਿੱਖ ਧਰਮ ਨੂੰ ਲੈ ਕੇ ਉਹ ਜ਼ਰੂਰ ਜਾਣੂ ਕਰਵਾਇਆ ਜਾਂਦਾ ਸੋ ਅਸੀਂ ਵੀ ਤਨ ਤਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਆ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਮੈਂ ਸਿਮਰਦੀਪ ਸਿੰਘ ਅੰਮ੍ਰਿਤਸਰ